ਮੈਂ ਜੋ ਕਿ ਪਰਮਿਸ਼ਨ ਲੈ ਕੇ ਸਾਰੇ ਮੈਗ ਨੀ ਰਿਕੁਆਇਰਮੈਂਟ ਪੂਰੀਆਂ ਕਰਕੇ ਮੈਂ ਆਪਣੇ ਖੇਤਾਂ ਦੀ ਮਿੱਟੀ ਪਟਵਾ ਰਿਹਾ ਸੀ ਇਹ ਬੰਦੇ ਨਾ ਝਾੜੂ ਪਾਰਟੀ ਨਾਲ ਕੋਈ ਸਬੰਧ ਰੱਖਦੇ ਆ ਪਿੰਡੋਂ ਤੇ 16 ਤਰੀਕ ਤੋਂ ਇਹ ਸਾਨੂੰ ਹਰਾਸਮੈਂਟ ਕਰਿਆ ਕਰੀ ਮਿੱਟੀ ਚਲਾ ਦਿੰਦੇ ਕਰੀ ਡੱਕ ਦਿੰਦੇ ਆ ਜਿਹੜਾ ਮੇਰੇ ਪਿੰਡ ਨਾਲ ਜਾਇਜ਼ ਮੈਨੀ ਗਾ ਮਸਲਾ ਚੱਲ ਰਿਹਾ ਜਿਹੜੇ ਮੇਰੇ ਤੇ ਦੋਸ਼ ਲਗਾਏ ਗਏ ਨੇ ਕਿ ਉੱਥੇ ਸਾਡੇ ਜਗਾ ਦੇ ਵਿੱਚ ਜਾ ਕੇ ਕਿ ਮਤਲਬ ਸਾਨੂੰ ਗਾਲੀ ਗਲੋਚ ਕੀਤਾ ਨਿਸ਼ਾਨ ਸਿੰਘ ਦੀ ਵਾਈਫ ਵੱਲੋਂ ਉਹ ਬਿਲਕੁਲ ਜਿ ਬੇਬੁਨਿਆਦ ਆ ਜੀ ਜੀ ਮੈਂ ਆਪਣੇ ਨਿੱਜੀ ਕੰਮ ਵਾਸਤੇ ਜਨਾਲੇ ਆਇਆ ਸੀ ਤੇ ਮਗਰੋਂ ਮੇਰੀ ਵਾਈਫ ਤੇ ਮੇਰੇ ਮਦਰ ਇਕੱਲੇ ਘਰ ਸੀਗੇ ਤੇ ਇਹਨਾਂ ਨੇ ਆਣ ਕੇ 20-25 ਬੰਦਿਆਂ ਨੇ ਸਾਡੇ ਖੇਤਾਂ ਦੇ ਵਿੱਚ ਅਚਾਨਕ ਉਹ ਲੜਬਾਜੀ ਕੀਤੀ ਤੇ ਗਾਲੀ ਗਲੋਚ ਕੀਤਾ ਤੇ ਬਾਈ ਮੇਰੀ ਨਾਲ ਵੀ ਬੱਸਲੁਕੀ ਕੀਤੀ ਹੈ ਜੀ ਬਿਲਕੁਲ ਇਹ ਝੂਠ ਹੈ ਜੀ ਇਹ ਚੀਜ਼ ਦਾ ਪ੍ਰੂਫ ਕੀਤਾ ਜਾਵੇ ਕਿ ਕਿਹਨੂੰ ਗਾਲੀ ਗਲੋਚ ਕੀਤਾ ਗਿਆ ਜੀ ਮੈਨੂੰ ਇਹਨਾਂ ਤੋਂ ਪਹਿਲਾਂ ਵੀ ਥ੍ਰੈਟ ਆ ਚੁੱਕੀਆਂ ਨੇ ਜਦਕਿ ਉਹਦੀਆਂ ਸਾਰੀਆਂ ਆਡੀਓ ਵੀ ਆ ਗਈਆਂ ਜੋ ਸਾਡੇ ਠੇਕੇਦਾਰ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਬੰਦਾ ਮਾਰ ਰਿਹਾ ਤਮ ਕਿ ਦੇਰੇ ਨੇ ਕੁੜੀਆਂ ਚਲਾਉਂਦੇ ਤਮ ਕਿ ਦੇਰੇ ਨੇ ਤੇ ਸਾਡਾ ਨਾ ਘਰੋਂ ਨਿਕਲਣਾ ਬਹੁਤ ਹੁਹਾਲ ਕੀਤਾ ਜਾਵਾ ਜਿਹਦੇ ਵਿੱਚ ਉਹਨੇ ਗਿਆ ਵੀ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਈ ਪ੍ਰੋਬਲਮ ਲਿਆ ਰਹੇ ਸੀ ਮੇਰਾ ਨਾਮ ਨਿਸ਼ਾਨ ਸਿੰਘ ਹੈ ਅੱਜ ਹੀ ਮੈਂ ਮੌਜੂਦਾ ਸਰਪੰਚਾ ਪਿੰਡ ਸੁਧਾਰਤੋ ਜੀ ਤੇ ਮਾਮਲਾ ਹੈ ਮਾਮਲਾ ਇਸ ਤਰ੍ਹਾਂ ਜੀ ਸਾਡੇ ਨਾਲ ਕੰਪਨੀ ਦੇ ਨਾਲ ਜੋ ਭਾਤਮੜਾ ਪ੍ਰੋਜੈਕਟ ਚੱਲ ਰਿਹਾ ਹੈ ਕੋਈ ਐਗਰੀਮੈਂਟ ਹੋਇਆ ਜੀ ਸਾਡਾ ਮਿੱਟੀ ਪਟਾਉਂਦਾ ਉਹ ਮੈਂ ਜੋ ਕੇ ਪਰਮਿਸ਼ਨ ਲੈ ਕੇ ਸਾਰੇ ਮੈਗਨੇ ਰਿਕੁਆਇਰਮੈਂਟ ਪੂਰੀਆਂ ਕਰਕੇ ਮੈਂ ਆਪਣੇ ਖੇਤਾਂ ਦੀ ਮਿੱਟੀ ਪੜਵਾ ਰਿਹਾ ਸੀ ਇਹ ਬੰਦੇ ਨਾ ਝਾੜੂ ਪਾਰਟੀ ਨਾਲ ਕੋਈ ਸਬੰਧ ਰੱਖਦੇ ਆ ਪਿੰਡੋਂ ਤੇ 16 ਤਰੀਕ ਤੋਂ ਹੀ ਇਹ ਸਾਨੂੰ ਹਰਾਸਮੈਂਟ ਕਰ ਰਹੇ ਕਰੀ ਮਿੱਟੀ ਚਲਾ ਦਿੰਦੇ ਕਰੀ ਡੱਕ ਦਿੰਦੇ ਆ ਅਫਸਰਾਂ ਸਾਰਿਆਂ ਦੇ ਵਿੱਚ ਨੌਲੇਜ ਵਿੱਚ ਹੈ ਗਾਰੀ ਅਫਸਰਾਂ ਨੇ ਕਿਹਾ ਕਿ ਮਿੱਟੀ ਸਾਡੀ ਚਲਵਾਈ ਅੱਜ ਨੂੰ ਵਾਕਿਆ 1:30 ਵਜੇ ਦਾ ਹੋਣਾ ਜੀ ਮੈਂ ਆਪਣੇ ਨਿੱਜੀ ਕੰਮ ਵਾਸਤੇ ਜਨਾਲੇ ਆਇਆ ਸੀ ਤੇ ਮਗਰੋਂ ਮੇਰੀ ਵਾਈਫ ਤੇ ਮੇਰੇ ਮਦਰ ਇਕੱਲੇ ਘਰ ਸੀਗੇ ਤੇ ਇਹਨਾਂ ਨੇ ਆਣ ਕੇ 20-25 ਬੰਦਿਆਂ ਨੇ ਸਾਡੇ ਖੇਤਾਂ ਦੇ ਵਿੱਚ ਅਚਾਨਕ ਲੜਬਾਜੀ ਕੀਤੀ ਹਰੇ ਬਾਈ ਮੈਂ ਮੇਰੇ ਨਾਲ ਵੀ ਬਸਲੁਕੀ ਕੀਤੀ ਹੈ ਜੀ ਜਿਸ ਦੇ ਸਬੰਧ ਵਿੱਚ ਜੱਜਮੈਂਟ ਡੀਐਸਪੀ ਸਾਹਿਬ ਅਜੀ ਨਾਲਾ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਹੈ ਤੇ ਨਾਲ ਇਹਨਾਂ ਦੀਆਂ ਜੋ ਵੀ ਫੋਟੋਆਂ ਆਇਆਂ ਨੇ ਖੇਤਾਂ ਦੇ ਵਿੱਚ ਉਹ ਵੀ ਮੈਂ ਨਾਲ ਲਾਈਆਂ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤਾਂ ਉਹਨਾਂ ਐਸਐਚਓ ਨਮਦਾਸ ਨੂੰ ਜੋ ਦਰਖਾਸਤ ਮਾਰ ਕਰਤੀ ਹੈ ਜੋ ਇਸ ਪਾਈ ਘੜੀ ਲੈ ਰਹੀ ਹੈ ਜੀ ਇਹ ਜੀ ਮੇਰੇ ਪਿੰਡ ਦੇ ਨੌਜਵਾਨ ਨੇ ਕੋ ਹਰਦੀਪ ਸਿੰਘ ਹੈ ਤੁਹਾਡਾ ਪਾਰਟੀ ਆਗੂ ਦਾ ਕੋਈ ਨਾਲਾ ਦੇ ਮਲਕੀਰ ਸਿੰਘ ਦੇ ਨਾਲ ਪਿੰਡ ਦੇ ਇਨਸਾਨ ਨੇ ਕਾਫੀ 15-20 ਬੰਦੇ ਨੇ ਜੀ ਆਦੇ ਪਿੰਡ ਦੇ ਕੀ ਮੰਗ ਕੀ ਕਰਦੇ ਜੁਣਾ ਮੈਂ ਮੰਗ ਇਹੋ ਕਰਦਾ ਜੀ ਇੱਕ ਤਿੰਨ ਖਲਾਫ ਭਾਂਦੀ ਕਾਰਵਾਈ ਕੀਤੀ ਜਾਵੇ ਮੈਨੂੰ ਇਹਨਾਂ ਤੋਂ ਪਹਿਲਾਂ ਵੀ ਥ੍ਰੈਟ ਆ ਚੁੱਕੀਆਂ ਨੇ ਜਦ ਕਿ ਉਹਦੀਆਂ ਸਾਰੀਆਂ ਆਡੀਓ ਵੀ ਆਈਆਂ ਜੋ ਸਾਡੇ ਠੇਕੇਦਾਰ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਬੰਦਾ ਮਾਰਦੇ ਧਮਕੀਆਂ ਦੇ ਰਹੇ ਨੇ ਕੁੜੀਆਂ ਚਲਾਉਂਦੇ ਧਮਕੀਆਂ ਦੇ ਰਹੇ ਨੇ ਤੇ ਸਾਡਾ ਨਾ ਘਰੋਂ ਨਿਕਲਣਾ ਬਹੁਤ ਵਹਾਲ ਕੀਤਾ ਜਾਵਾ ਅੱਜ ਦੀ ਵੀਡੀਓ ਤੇ ਅੱਜ ਦੀਆਂ ਜੋ ਵਾਕਿਆ ਕੀਤਾ ਉਹਦੇ ਸਾਡੇ ਕੋਲ ਅੱਜ ਫੋਟੋਆਂ ਵੀ ਆਈਆਂ ਨੇ ਜੋ ਸਾਡੇ ਖੇਤਾਂ ਜਾਣ ਕੇ ਹੰਲਰ ਬਜ ਕੀਤੀ ਹੈ ਜੀ ਹਰਦੀਪ ਸਿੰਘ ਨੇ ਦੋਸ਼ ਲਾਇਆ ਕਿ ਕਿਹਨੇ ਬੰਦੇ ਮੈਂ ਹਰਦੀਪ ਸਿੰਘ ਜੀ ਪਿੰਡ ਸੁਧਾਰ ਤੋਂ ਜਿਹੜਾ ਮੇਰੇ ਪਿੰਡ ਨਾਲ ਜਾਇਜ਼ ਮੈਨਨੀ ਦਾ ਮਸਲਾ ਚੱਲ ਰਿਹਾ ਜਿਹੜੇ ਮੇਰੇ ਤੇ ਦੋਸ਼ ਲਗਾਏ ਗਏ ਨੇ ਕਿ ਉੱਥੇ ਸਾਡੇ ਜਗਾ ਦੇ ਵਿੱਚ ਜਾ ਕੇ ਕਿ ਮਤਲਬ ਸਾਨੂੰ ਗਾਲੀ ਗਲੋਚ ਕੀਤਾ ਨਿਸ਼ਾਨ ਸਿੰਘ ਦੀ ਵਾਈਫ ਵੱਲੋਂ ਉਹ ਬਿਲਕੁਲ ਜਿ ਬੇਬੁਨਿਆਦ ਹੈ ਜੀ ਬਿਲਕੁਲ ਝੂਠ ਹੈ ਜੀ ਇਸ ਗੱਲ ਦਾ ਮੈਨੂੰ ਪਿੰਡ ਆਪਣਾ ਲਖਵਿੰਦਰ ਸਿੰਘ ਵੱਲੋਂ ਜਾਂ ਹਰਵਿੰਦਰ ਸਿੰਘ ਵੱਲੋਂ ਸਾਨੂੰ ਸੱਦਿਆ ਗਿਆ ਮੋਤਬਰ ਬੰਦੇ ਸਾਰੇ ਉੱਥੇ ਪਹੁੰਚੇ ਅਸੀਂ ਆਪਣੀ ਪਹਿਲੀ ਹਰਵਿੰਦਰ ਸਿੰਘ ਦੀ ਪਹਿਲੀ ਦੇ ਵਿੱਚ ਖੜੇ ਆ ਸਾਰੇ ਬੰਦੇ ਕੋਈ 15 20 ਬੰਦੇ ਸੀਗੇ ਨਾਲ ਸਾਰੇ ਬੰਦੇ ਅਸੀਂ ਇਹਨਾਂ ਦੀ ਪੈਲੀ ਦੇ ਵਿੱਚ ਖੜ ਕੇ ਮੌਕਾ ਵੇਖਿਆ ਜਾ ਕੇ ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਵਾਪਸ ਆਪਾਂ ਉੱਥੋਂ ਹੋ ਗਏ ਹਾਂ ਜੀ ਬਿਲਕੁਲ ਇਹ ਇਹਨੂੰ ਇਹ ਚੀਜ਼ ਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ ਜੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਗਲੀ ਕਲੋਜ਼ ਕੀਤੀ ਗਈ ਜੀ ਸਾਡੀ ਉਹਨੂੰ ਬਿਲਕੁਲ ਬਿਲਕੁਲ ਜੀ ਬਿਲਕੁਲ ਇਹ ਝੂਠਾ ਜੀ ਇਹ ਚੀਜ਼ ਦਾ ਪ੍ਰੂਫ ਕੀਤਾ ਜਾਵੇ ਕਿ ਕਿਨੂੰ ਗਲੀ ਕਲੋਜ਼ ਕੀਤਾ ਗਿਆ ਜੀ ਉਹਨਾਂ ਵੱਲੋਂ ਵੀਡੀਓ ਵੀ ਵਾਇਰਲ ਕੀਤੀ ਜਾ ਰਹੀ ਹੈ ਫੈਲਾਈ ਜਾ ਰਹੀ ਹੈ ਅੱ비 ਆ ਉਹਦੇ ਵਿੱਚ ਜੇ ਤੇ ਜੇ ਤੇ ਸਾਡੇ ਵੱਲੋਂ ਗਾਲੀ ਗਾਲੀ ਗਲੋਚ ਕੀਤਾ ਗਿਆ ਵੀਡੀਓ ਦੇ ਵਿੱਚ ਜੇ ਪ੍ਰੂਫ ਹੈਗਾ ਗਾਲੀ ਗਲੋਚ ਕੀਤਾ ਗਿਆ ਤਾਂ ਜੋ ਬੰਦੀ ਕਾਰਵਾਈ ਕੀਤੀ ਜਾਵੇ ਜੀ ਪਿੰਨ ਸੁਧਾਰ ਤੋਂ ਨਿਸ਼ਾਨਤ ਸਿੰਘ ਨੇ ਇੱਕ ਦਰਖਾਸਤ ਦਿੱਤੀ ਹੈ ਜੀ ਜਿਹਦੇ ਵਿੱਚ ਉਹਨੇ ਕਿਹਾ ਵੀ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਈ ਪ੍ਰੋਬਲਮ ਲਿਆ ਰਹੇ ਸੀ ਜੋ ਉਹਨਾਂ ਨੇ ਦਰਖਾਸਤ ਦਿੱਤੀ ਹੈ ਇਹਦੇ ਸਬੰਧ ਵਿੱਚ ਮੈਂ ਐਸਚਓ ਰਮਦਾਸ ਦੀ ਡਿਊਟੀ ਲਈ ਹੈ ਸਾਰੇ ਮੌਕੇ ਤੇ ਜਾ ਕੇ ਤਸਦੀਕ ਕਰਕੇ ਕਾਨੂੰਨ ਮੁਤਾਬਕ ਜਿਹੜੀ ਉਹ ਬੰਦੀ ਕਾਰਵਾਈ ਕੀਤੀ ਹੈ